ਸ੍ਰੀ ਵਾਹਿਗੁਰੂ ਸਾਹਿਬ ਜੀਓ। ਬੇਸ਼ੁਮਾਰ ਅਥਾਹ ਅਗੰਤ ਅਤੁੱਲ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ, ਬਾਹੇ ਗਹਿ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੇ ਸਿਫਤ ਖਸਮ ਕੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ। ਮਹੱਲਾ ਪਹਿਲਾ। ਮਾਨਸ ਖਾਣੇ ਕਰੇ ਨਵਾਜ, ਛੁਰੀ ਵਗਾਇਨ ਤਿਨ ਗਲ ਤਾਗ। ਤਿਨ ਘਰ ਬ੍ਰਾਹਮਣ ਪੂਰੇ ਨਾਦ, ਓਨਾ ਪੇ ਆਵੇ ਓਈ ਸਾਦ।
ਕੂੜੀ ਰਾਸ ਕੂੜਾ ਵਾਪਾਰ, ਕੂੜ ਬੋਲ ਕਰੇ ਆਹਾਰ। ਸ਼ਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਹਿਆ ਭਰਪੂਰ। ਮੱਥੇ ਟਿੱਕਾ ਤੇੜ ਧੋਤੀ ਕਾ ਖਾਈ, ਹੱਥ ਛੁਰੀ ਜਗਤ ਕਸਾਈ। ਨੀਲ ਵਸਤਰ ਪੈਰ ਹੋਵੇ ਪਰਵਾਣ, ਮਲੇਸ਼ ਧਾਨ ਲੈ ਪੂਜੈ ਪ੍ਰਾਣ। ਆ ਭਾਖਿਆ ਕਾ ਕੁੱਠਾ ਬੱਕਰਾ ਖਾਣਾ, ਚੌਕੇ ਉੱਪਰ ਕਿਸੇ ਨਾ ਜਾਣਾ। ਦੇ ਕੇ ਚੌਕਾ ਕੱਢੀ ਕਾਰ, ਉੱਪਰ ਆਏ ਬੈਠੇ ਕੂੜਿਆਰ। ਮਤ ਭਿੱਟੇ ਵੇ ਮਤ ਭਿੱਟੇ, ਇਹ ਅੰਨ ਅਸਾਡਾ ਫਿੱਟੇ। ਤਨ ਫਿੱਟੇ ਫੇੜ ਕਰੇਨ, ਮਨ ਜੂਠੇ ਚੁਲੀ ਭਰੇਨ। ਕਹੋ ਨਾਨਕ ਸੱਚ ਧਿਆਈਐ, ਸੁੱਚ ਹੋਵੇ ਤਾਂ ਸੱਚ ਪਾਈਐ। ਕਹੋ ਨਾਨਕ ਸੱਚ ਧਿਆਈਐ, ਸੁੱਚ ਹੋਵੇ ਤਾਂ ਸੱਚ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਦਾ ਨਿੱਘ ਮਾਣ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨਤਾ ਦੇ ਯੋਗ ਹੋ ਜੋ ਆਪਣੇ ਜੀਵਨ ਦੀਆਂ ਅਮੋਲਕ ਘੜੀਆਂ ਗੁਰੂ ਚਰਨਾਂ ਵਿੱਚ ਹਾਜ਼ਰ ਹੋ ਕੇ ਸਫਲੀਆਂ ਕਰ ਰਹੇ ਹੋ। ਆਪ ਨੇ ਗੁਰੂ ਘਰ ਦੇ ਕੀਰਤਨੀਆਂ ਪਾਸੋਂ ਹਰ ਜਸ ਕੀਰਤਨ ਸਰਵਣ ਕੀਤਾ। ਸੋ ਹੁਣ ਸਮਾਂ ਹੋਇਆ ਕਥਾ ਵਿਚਾਰ ਦਾ। ਆਓ ਆਪਾਂ ਪਿਛਲੀ ਲੜੀ ਨੂੰ ਜੋੜਦਿਆਂ ਹੋਇਆਂ ਇਸ ਆਸਾ ਦੀ ਵਾਰ ਦੀ ਜੋ ਪਰਾ ਲੜੀਵਾਰ ਪ੍ਰਾਰੰਭਤਾ ਕੀਤੀ ਹੈ, ਉਸ ਦੇ ਨਾਲ ਜੁੜਨਾ ਕਰੀਏ।
ਆਪਾਂ ਪਿਛਲੇ ਦੀਵਾਨ ਦੇ ਵਿੱਚ ਵਿਚਾਰ ਕੀਤੀ ਸੀ ਇਹ ਸੋਲਾਂ ਨੰਬਰ ਪੌੜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਚਾਰ ਸੌ ਇਕਹੱਤਰ ਤੋਂ ਸ਼ੁਰੂ ਹੋ ਕੇ ਚਾਰ ਸੌ ਬਹੱਤਰ ਦੇ ਉੱਤੇ ਸੁਭਾਇਮਾਨ ਹੈ। ਆਪਾਂ ਵਿਚਾਰ ਕੀਤੀ ਸੀ ਸ਼ਲੋਕ ਮਹੱਲਾ ਪਹਿਲਾ, ਗਊ ਬ੍ਰਾਹਮਣ ਕਉ ਕਰ ਲਾਵੋ, ਗੋਬਰ ਤਰਨ ਨਾ ਜਾਈ, ਧੋਤੀ ਟਿੱਕਾ ਤੈ ਜਪ ਮਾਲੀ, ਧਾਨ ਮਲੇਛਾਂ ਖਾਈ। ਕਿ ਹੇ ਬ੍ਰਾਹਮਣ ਜੀ, ਹੇ ਖੱਤਰੀ ਜੀ, ਤੁਸੀਂ ਹਾਕਮਾਂ ਦੇ ਪ੍ਰਭਾਵ ਹੇਠ, ਦਬਾਅ ਹੇਠ ਗਊ ਤੇ ਬ੍ਰਾਹਮਣ ਤੇ ਵੀ ਕਰ ਲਾਉਂਦੇ ਹੋ, ਟੈਕਸ ਲਾਉਂਦੇ ਹੋ, ਤੇ ਉਸੇ ਗਊ ਦਾ ਗੋਬਰ ਜਿਹੜਾ ਉਹ ਪਵਿੱਤਰ ਮੰਨਦੇ ਹੋ, ਉਸ ਨੂੰ ਘਰ ਵਿੱਚ ਪਵਿੱਤਰ ਮੰਨ ਕੇ ਉਹਦਾ ਪੋਚਾ ਫੇਰਦੇ ਹੋ। ਮਹਾਰਾਜ ਕਹਿੰਦੇ ਜੇਕਰ ਤੁਸੀਂ ਬਾਹਰੋਂ ਹੋਰ ਦਿਖਾ ਰਹੇ ਹੋ, ਅੰਦਰੋਂ ਕੁਝ ਹੋਰ ਕਰ ਰਹੇ ਹੋ, ਤੇ ਇਹ ਤੁਹਾਡਾ ਪਖੰਡ ਹੈ। ਛੋਡੀਲੇ ਪਖੰਡਾ, ਨਾਮ ਲਿਆ ਜਾਏ ਤਰੰਤਾ। ਕਿ ਜਿਹੜਾ ਤੁਸੀਂ ਅੰਦਰ ਕੁਝ ਹੋਰ ਕਰਦੇ ਹੋ, ਬਾਹਰ ਵਿਖਾਵਾ ਕੁਝ ਹੋਰ ਕਰਦੇ ਹੋ, ਇਹ ਪਖੰਡ ਹੈ, ਇਸ ਨੂੰ ਛੱਡ ਦਿਓ। ਇਸ ਦੀ ਆਪਾਂ ਵਿਚਾਰ ਕੀਤੀ ਸੀ। ਸੋ ਆਓ ਅੱਜ ਆਪਾਂ ਅਗਲੇ ਸ਼ਲੋਕ ਦੀ ਜਿਹੜੀ ਆ ਵਿਚਾਰ ਕਰਾਂਗੇ। ਸੋ ਆਪਣੀਆਂ ਤੇ ਦਾਸ ਦੀਆਂ ਹਾਜ਼ਰੀਆਂ ਗੁਰੂ ਚਰਨਾਂ ਵਿੱਚ ਲਵਾਓ। ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਫੇਰ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਹੱਲਾ ਪਹਿਲਾ। ਮਾਣਸ ਖਾਣੇ ਕਰੇ ਨਵਾਜ, ਛੁਰੀ ਵਗਾਇਨ ਤਿਨ ਗਲ ਤਾਗ।
ਅੱਜ ਮਹਾਰਾਜ ਮੁਸਲਮਾਨ ਕਾਜ਼ੀ ਉਹਨਾਂ ਦਾ ਵੀ ਜ਼ਿਕਰ ਕਰਦੇ ਨੇ। ਮਹਾਰਾਜ ਕਹਿੰਦੇ ਨੇ ਕਿ ਮਨੁੱਖਾਂ ਨੂੰ ਹੀ ਖਾ ਜਾਣ ਵਾਲੇ। ਹੁਣ ਮਨੁੱਖਾਂ ਨੂੰ ਖਾਣਾ ਕੀ ਹੈ? ਜਿਵੇਂ ਆਪਾਂ ਜ਼ਿਕਰ ਕਰਦੇ ਹਾਂ ਕਈ ਵਾਰੀ ਜ਼ਿੰਦਗੀ ਦੇ ਵਿੱਚ ਕਿ ਫਲਾਣੇ ਬੰਦੇ ਨੇ ਤੇ ਮੇਰਾ ਖੂਨ ਪੀ ਲਿਆ। ਹੁਣ ਕੀ ਉਹਨੇ ਉਹਦਾ ਖੂਨ ਤੇ ਨਹੀਂ ਪੀ ਲਿਆ ਉਹਨੇ, ਪਰ ਉਹਨੇ ਉਹਨੂੰ ਤੰਗ ਇੰਨਾ ਕੀਤਾ ਕਿ ਉਹ ਬੰਦਾ ਇੰਨਾ ਤੰਗ ਹੋ ਗਿਆ ਕਿ ਉਹ ਇਹ ਸੋਚਦਾ ਵੀ ਇਸ ਜੀਵਨ ਨਾਲੋਂ ਤੇ ਮੈਂ ਮਰ ਜਾਵਾਂ ਚੰਗਾ। ਕਿਸੇ ਨੂੰ ਲੋੜ ਤੋਂ ਵੱਧ ਉਹਦੇ ਕੋਲ ਕੰਮ ਲੈਣਾ, ਉਹਦੀ ਉਜਰਤ ਨਾ ਦੇਣੀ, ਧੱਕੇ ਨਾਲ ਕੰਮ ਕਰਵਾਉਣਾ, ਇਹ ਖੂਨ ਪੀਣਾ, ਇਹ ਮਨੁੱਖਾਂ ਨੂੰ ਖਾਣਾ। ਮਹਾਰਾਜ ਕਹਿੰਦੇ ਮਾਨਸ ਖਾਣੇ ਕਰੇ ਨਵਾਜ਼। ਵੱਢੀ ਲੈ ਲੈ ਕੇ ਲੋਕਾਂ ਦਾ ਹੱਕ ਮਾਰ ਕੇ ਤੇ ਕਰਦਾ ਪੜ੍ਹਦਾ ਤੂੰ ਨਮਾਜ਼ ਹੈ। ਮਾਨਸ ਖਾਣੇ ਕਰੇ ਨਵਾਜ਼, ਛੁਰੀ ਵਗਾਇਨ ਤਿੰਨ ਗਲਤਾ। ਜਿਹੜੇ ਹਾਕਮ ਸਨ ਉਹ ਤਾਂ ਕਰਦੇ ਕਰਦੇ ਨੇ ਜ਼ੁਲਮ, ਜਿਹੜੇ ਉਹਨਾਂ ਦੇ ਅੱਗੇ ਮੁਲਾਜ਼ਮ ਨੇ, ਉਹਨਾਂ ਦੇ ਮੁਨਸ਼ੀ ਨੇ, ਉਹਨਾਂ ਦਾ ਮਹਾਰਾਜ ਜ਼ਿਕਰ ਕਰਦੇ ਨੇ ਕਿ ਖੱਤਰੀ ਜਿਹੜੇ ਨੇ ਉਹ ਉਹਨਾਂ ਦੇ ਨੌਕਰ ਨੇ, ਅਹਿਲਕਾਰ ਨੇ, ਮੁਲਾਜ਼ਮ ਨੇ, ਉਹ ਵੀ ਘੱਟ ਨਹੀਂ ਕਰਦੇ। ਮਹਾਰਾਜ ਕਹਿੰਦੇ ਛੁਰੀ ਵਗਾਇਨ, ਹੱਥ ਵਿੱਚ ਛੁਰੀ ਫੜੀ ਹੈ ਉਹਨਾਂ ਨੇ, ਭਾਵ ਲੋਕਾਂ ਦੇ ਜ਼ੁਲਮ ਕਰਦੇ ਨੇ, ਤੇ ਉਹਨਾਂ ਦੇ ਗਲ ਦੇ ਵਿੱਚ ਤਾਗ ਹੈ, ਜਨੇਊ ਪਾਇਆ ਹੋਇਆ। ਮਾਨਸ ਖਾਣੇ ਕਰੇ ਨਵਾਜ਼, ਛੁਰੀ ਵਗਾਇਨ ਤਿੰਨ ਗਲ ਤਾਗ। ਤਿੰਨ ਕਰ ਬ੍ਰਾਹਮਣ ਪੂਰੇ ਨਾਲ। ਹੁਣ ਜਿਹੜੇ ਖੱਤਰੀ ਮੁਸਲਮਾਨਾਂ ਹਕੂਮਤ ਦੇ ਥੱਲੇ ਕੰਮ ਕਰਦੇ ਨੇ, ਮਹਾਰਾਜ ਕਹਿੰਦੇ ਨੇ ਤਿੰਨ ਕਰ ਬ੍ਰਾਹਮਣ ਪੂਰੇ ਨਾਦ, ਉਹਨਾਂ ਵੀ ਆਵੇ ਉਹੀ ਸਵਾਦ। ਕਿ ਜੋ ਸਵਾਦ ਉਹਨਾਂ ਨੂੰ ਆਉਂਦਾ ਉਹ ਤੈਨੂੰ ਆਉਂਦਾ, ਕਿਉਂਕਿ ਤੂੰ ਉਹਨਾਂ ਦੇ ਘਰੋਂ ਅੰਨ ਲਿਆਉਣਾ, ਪੈਸਾ ਲਿਆਉਣਾ ਤੇ ਉਹ ਵਰਤਦਾ।
ਕੂੜੀ ਰਾਸ ਕੂੜਾ ਵਪਾਰ। ਜਦੋਂ ਆਪਾਂ ਕੋਈ ਵਪਾਰ ਕਰਦੇ ਹਾਂ ਤੇ ਆਪਾਂ ਉਹਦੇ ਤੇ ਕੁਛ ਨਾ ਕੋਈ ਰਾਸ ਪੂੰਜੀ ਲਾਉਂਦੇ ਹਾਂ, ਤੇ ਜੇ ਉਹ ਰਾਸ ਪੂੰਜੀ ਆਪਾਂ ਹੱਕ ਹਲਾਲ ਦੀ ਲਾਈ ਹੋਵੇ ਤੇ ਆਪਾਂ ਕਹਿ ਸਕਦੇ ਹਾਂ ਵੀ ਉਹਦੇ ਤੋਂ ਜਿਹੜਾ ਵਣਜ ਵਪਾਰ ਕੀਤਾ ਜਾਏਗਾ ਉਹ ਵੀ ਹੱਕ ਹਲਾਲ ਦਾ ਹੋਏਗਾ। ਪਰ ਜੇ ਆਪਾਂ ਬੇਈਮਾਨੀ ਦੀ ਰਾਸ ਪੂੰਜੀ ਇਕੱਠੀ ਕਰਕੇ ਉਹਦਾ ਵਪਾਰ ਕਰੀਏ ਤੇ ਜਿਹੜਾ ਉਹ ਵਣਜ ਦੇ ਵਿੱਚ ਵਾਧਾ ਹੋਏਗਾ ਉਹ ਵੀ ਤੇ ਬੇਈਮਾਨੀ ਦਾ ਹੋਏਗਾ, ਉਹਨੂੰ ਆਪਾਂ ਹੱਕ ਹਲਾਲ ਨਹੀਂ ਕਹਿ ਸਕਦੇ। ਕੂੜੀ ਰਾਸ ਕੂੜਾ ਵਪਾਰ, ਕੂੜ ਬੋਲ ਕਰੇ ਆਹਾਰ। ਹੇ ਬ੍ਰਾਹਮਣ, ਸਾਰੀ ਦਿਹਾੜੀ ਝੂਠ ਹੀ ਬੋਲੀ ਜਾਣਾ ਤੇ ਜਿਹੜੀ ਕਿਰਤ ਕਰਦਾ, ਜਿਹੜਾ ਧਨ ਲਿਆਉਣਾ, ਉਹਦੇ 'ਚ ਸਾਰੀ ਦਿਹਾੜੀ ਨੱਠ ਭੱਜ ਕਰਦਾ ਰਹਿਣਾ ਤੇ ਅਖੀਰ ਉਹਦਾ ਹੀ ਆਹਾਰ ਕਰਦਾ। ਕੂੜੀ ਰਾਸ ਕੂੜਾ ਵਪਾਰ, ਕੂੜ ਬੋਲ ਕਰੇ ਆਹਾਰ। ਸ਼ਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਿਹਾ ਭਰਪੂਰ। ਮਹਾਰਾਜ ਕਹਿੰਦੇ ਵੀ ਇਹਨਾਂ ਲੋਕਾਂ ਤੋਂ ਜਿਹੜੇ ਮਾਂਸ ਖਾਣੇ ਕਰੇ ਨਵਾਜ, ਛੁਰੀ ਵਗਾਇਣ ਤਿਨ ਗਲ ਤਾਗ, ਜਾਂ ਉਹਨਾਂ ਤੋਂ ਜਿਹੜਾ ਧਨ ਪਦਾਰਥ ਲਿਆ ਕੇ ਵਰਤਦੇ ਨੇ, ਇਹਨਾਂ ਸਾਰਿਆਂ ਦਾ ਜ਼ਿਕਰ ਕਰਕੇ ਕਹਿੰਦੇ ਨੇ ਸ਼ਰਮ ਧਰਮ ਕਾ ਡੇਰਾ ਦੂਰ, ਕਿ ਇਹਨਾਂ ਲੋਕਾਂ ਦੇ ਕੋਲ ਕੋਈ ਸ਼ਰਮ ਹਯਾ ਨਹੀਂ, ਇਹਨਾਂ ਦੇ ਪੱਲੇ ਕੋਈ ਧਰਮ ਦੀ ਅੰਸ਼ ਨਹੀਂ। ਮਹਾਰਾਜ ਕਹਿੰਦੇ ਸ਼ਰਮ ਧਰਮ ਤੇ ਇਹਨਾਂ ਤੋਂ ਬਹੁਤ ਦੂਰ ਹੈ। ਸ਼ਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਿਹਾ ਭਰਪੂਰ। ਕਿ ਕੂੜ ਹੀ ਸਾਰੇ ਪਾਸੇ ਪ੍ਰਧਾਨ ਹੋਇਆ। ਮੱਥੇ ਟਿੱਕਾ ਤੇੜ ਧੋਤੀ ਕਖਾਈ। ਮੱਥੇ ਦੇ ਉੱਤੇ ਟਿੱਕਾ ਲਾਇਆ ਹੋਇਆ ਤੇ ਤੇੜ ਗੇਰੂ ਰੰਗ ਦੀ ਧੋਤੀ ਜਿਹੜੀ ਆ ਉਹ ਬੱਧੀ ਹੋਈ। ਮੱਥੇ ਟਿੱਕਾ ਤੇੜ ਤੇ ਧੋਤੀ ਕਖਾਈ, ਹੱਥ ਛੁਰੀ ਜਗਤ ਕਸਾਈ। ਹੱਥ ਦੇ ਵਿੱਚ ਛੁਰੀ ਫੜੀ ਹੋਈ ਹੈ ਤੇ ਜਗਤ ਨੂੰ ਵੱਢਣ ਤੁਰਿਆ ਹੋਇਆ। ਹੁਣ ਜਗਤ ਨੂੰ ਵੱਢਣਾ ਕੀ ਹੈ? ਵੀ ਹਰ ਬੰਦੇ ਨੂੰ ਕੋਈ ਨਾ ਕੋਈ ਭਰਮ ਭੁਲੇਖੇ ਵਿੱਚ ਪਾ ਕੇ ਉਹਨੂੰ ਆਪਣੇ ਕੋਲ ਲਿਆਉਣਾ ਤੇ ਮੁੜ ਕੇ ਉਹਦੇ ਤੋਂ ਮਾਇਆ ਜਿਹੜੀ ਆ ਉਹ ਇਕੱਤਰ ਕਰਨੀ। ਅੱਗੇ ਗਾਂਹ ਆਸਾ ਦੀ ਵਾਰ 'ਚ ਇਹਨਾਂ ਗੱਲਾਂ ਦਾ ਜ਼ਿਕਰ ਆਏਗਾ, ਆਪਾਂ ਸਾਂਝੀਆਂ ਕਰਾਂਗੇ।
ਮਹਾਰਾਜ ਕਹਿੰਦੇ ਨੇ ਵੀ ਹੱਥ ਦੇ ਵਿੱਚ ਤੂੰ ਛੁਰੀ ਫੜੀ ਹੋਈ ਹੈ, ਭਾਵ ਤੇਰੀ ਸੁਰਤ ਜਿਹੜੀ ਆ ਉਹ ਚੌਵੀ ਘੰਟੇ ਇਹ ਆ ਵੀ ਮੈਂ ਕਿਸੇ ਕਿਹੜੇ ਬੰਦੇ ਦੇ ਕੋਲੋਂ ਮਾਇਆ ਜਿਹੜੀ ਹੈ ਉਹ ਇਕੱਤਰ ਕਰਾਂ, ਕਿਸ ਨੂੰ ਵਹਿਮਾਂ ਭਰਮਾਂ ਦੇ ਵਿੱਚ ਫਸਾਵਾਂ। ਤੇ ਤੇਰਾ ਹਾਲ ਕੀ ਹੈ? ਨੀਲ ਵਸਤਰ ਪੈਰ ਹੋਵੇਂ ਪ੍ਰਵਾਨ। ਕਿਉਂਕਿ ਤੁਰਕਾਂ ਦਾ ਜਿਹੜਾ ਲਿਬਾਸ ਸੀਗਾ ਉਹ ਨੀਲਾ ਸੀ ਤੇ ਉਹਨਾਂ ਦੇ ਸਰਕਾਰੇ ਦਰਬਾਰੇ ਜਿੰਨ ਜਾਣਾ ਸੀ ਉਹਨੇ ਜਿੰਨਾ ਚਿਰ ਉਹਨਾਂ ਦਾ ਲਿਬਾਸ ਨਹੀਂ ਸੀ ਪਹਿਨਦਾ ਉੱਥੇ ਉਹ ਉਹਨਾਂ ਨੂੰ ਐਂਟਰੀ ਨਹੀਂ ਸੀ। ਮਹਾਰਾਜ ਕਹਿੰਦੇ ਨੀਲ ਬਸਤਰ ਪੈਰ ਹੋਵੇਂ ਪ੍ਰਵਾਨ, ਮਲੇਸ਼ ਧਾਨ ਲੈ ਪੂਜੇ ਪ੍ਰਾਣ। ਤੂੰ ਮਲੇਸ਼ਾਂ ਦਾ ਧਾਨ ਲੈਣਾ ਤੇ ਪੁਰਾਣ ਦੀ ਪੂਜਾ ਕਰਦਾ, ਇਹ ਦੋਵੇਂ ਗੱਲਾਂ ਜੱਚਦੀਆਂ ਨੇ। ਅਭਾਖਿਆ ਕਾ ਕੁੱਠਾ ਬੱਕਰਾ ਖਾਣਾ, ਇੱਕ ਭਾਖਿਆ ਹੁੰਦੀ ਬੋਲੀ, ਅਭਾਖਿਆ ਹੁੰਦੀ ਹੈ ਜਿਹੜੀ ਆਪਣੀ ਬੋਲੀ ਨਾ ਹੋਵੇ, ਕਿਸੇ ਦੂਸਰੇ ਦੀ ਬੋਲੀ ਹੋਵੇ। ਅਭਾਖਿਆ ਕਾ ਕੁੱਠਾ ਬੱਕਰਾ ਖਾਣਾ, ਕੁੱਠਾ ਕੁੱਠਾ ਆਪਾਂ ਨੂੰ ਵੀ ਖਾਣਾ ਮਨਾ ਹੈ। ਜਦੋਂ ਅੰਮ੍ਰਿਤ ਛਕਾਉਂਦੇ ਨੇ ਤੇ ਉਹ ਜਿਹੜੀ ਰਹਿਤ ਮਰਯਾਦਾ ਦੱਸਦੇ ਆ ਨਾ, ਉਹਦੇ ਵਿੱਚ ਉਹ ਜ਼ਿਕਰ ਕਰਦੇ ਵੀ ਕੁੱਠਾ ਨਹੀਂ ਖਾਣਾ, ਵੀ ਜਿਹੜਾ ਛੁਰੀ ਵਗਾ ਵਗਾ ਕੇ ਤਸੀਹੇ ਦੇ ਦੇ ਕੇ ਕੋਹ ਕੋਹ ਕੇ ਮਾਰਿਆ ਜਾਵੇ ਕਿਸੇ ਨੂੰ। ਭਾਵ ਜੇ ਤੁਸੀਂ ਕਿਸੇ ਨੂੰ ਮਾਰ ਕੇ ਖਾਣਾ ਹੀ ਆ ਤੇ ਉਹਨੂੰ ਮਰਨ ਤੋਂ ਪਹਿਲਾਂ ਉਹਨੂੰ ਇੰਨੇ ਤਸੀਹੇ ਨਾ ਦਿਓ। ਅਭਾਖਿਆ ਕਾ ਕੁੱਠਾ ਬੱਕਰਾ ਖਾਣਾ, ਵੀ ਇਹ ਤੂੰ ਖਾਣਾ ਇਹ ਕਰਦਾ ਤੇ ਇਹ ਕਹਿਣਾ ਕਿ ਚੌਕੇ ਉੱਪਰ ਕਿਸੇ ਨਹੀਂ ਜਾਣਾ। ਚੌਕੇ ਦਾ ਤੂੰ ਇੰਨਾ ਖਿਆਲ ਰੱਖਦਾ, ਪਵਿੱਤਰ ਮੰਨਦਾ, ਸੁੱਚਮ ਰੱਖਦਾ। ਅਭਾਖਿਆ ਕਾ ਕੁੱਠਾ ਬੱਕਰਾ ਖਾਣਾ, ਚੌਕੇ ਉੱਪਰ ਕਿਸੇ ਨਾ ਜਾਣਾ, ਦੇ ਕੇ ਚੌਕਾ ਕੱਢੀ ਕਾਰ, ਉੱਪਰ ਆਏ ਬੈਠੇ ਕੂੜਿਆਰ। ਮਹਾਰਾਜ ਕਹਿੰਦੇ ਆਪ ਤੇ ਤੂੰ ਚੌਕਾ ਸਵਾਰ ਲਿਆ, ਕਾਹਰੀ ਕੱਢ ਲਈ ਵੀ ਇਹਦੇ ਅੰਦਰ ਕੋਈ ਨਾ ਆਵੇ ਕਿ ਮੇਰਾ ਇਹ ਅੰਨ ਜਿਹੜਾ ਉਹ ਭਿੱਟਿਆ ਜਾਏਗਾ, ਪਰ ਆਪ ਤੂੰ ਇਹਦੇ ਅੰਦਰ ਬੈਠ ਗਿਆ ਕਿਉਂਕਿ ਤੇਰੇ ਵਿੱਚ ਇਹ ਔਗਣ ਨੇ, ਤੂੰ ਤੇ ਆਪ ਕੁੜਿਆਰ ਝੂਠਾ ਹੈ। ਮਤ ਭਿੱਟੇ ਵੇ ਮਤ ਭਿੱਟੇ, ਇਹ ਅੰਨ ਅਸਾਡਾ ਫਿੱਟੇ। ਮਤਾਂ ਕੋਈ ਨੇੜੇ ਆ ਜਾਵੇ, ਕਿਸੇ ਦਾ ਪਰਛਾਵਾਂ ਪੈ ਜਾਵੇ, ਮੇਰਾ ਇਹ ਅੰਨ ਜਿਹੜਾ ਉਹ ਖਰਾਬ ਹੋ ਜਾਵੇ। ਮਤ ਭਿੱਟੇ ਵੇ ਮਤ ਭਿੱਟੇ, ਇਹ ਅੰਨ ਅਸਾਡਾ ਫਿੱਟੇ। ਮਹਾਰਾਜ ਕਹਿੰਦੇ ਇੱਕ ਜ਼ਿਕਰ ਕਰਦੇ ਇੱਕ ਥਾਂ, ਕੁਬੁੱਧ ਡੂਮਣੀ ਕੁਦਇਆ ਕਸਾਇਣ, ਪਰ ਨਿੰਦਾ ਘਟ ਚੂੜੀ, ਮੁੱਠੀ ਕ੍ਰੋਧ ਚੰਡਾਲ, ਕਾਰੀ ਕੱਢੀ ਕਿਆ ਥੀਏ ਜਾਂ ਚਾਰੇ ਬੇਟੀਆਂ ਨਾਲ। ਵੀ ਤੂੰ ਸੁੱਚਮ ਤੇ ਨਹੀਂ ਰੱਖਦਾ ਤੇ ਤੇਰੇ ਅੰਦਰ ਇਹ ਔਗਣ ਨੇ, ਤੇ ਤੂੰ ਤੇ ਆਪ ਹੀ ਇਹਨਾਂ ਔਗਣਾਂ ਕਰਕੇ ਝੂਠਾ ਹੋਇਆ, ਤੇਰੀ ਸੁੱਚਮ ਕਾਹਦੀ? ਭਾਵ ਮਹਾਰਾਜ ਜੋ ਵੀ ਜ਼ਿਕਰ ਕਰਦੇ ਨੇ ਮਨ ਨੂੰ ਸੁੱਚਮ ਸੁੱਚਮ ਦੀ ਗੱਲ ਕਰਦੇ ਨੇ ਕਿ ਆਪਣੇ ਮਨ ਨੂੰ ਸੁੱਚਾ ਕਰ, ਤੇਰਾ ਮਨ ਜਿਹੜਾ ਉਹ ਨਿਰਮਲ ਹੋਵੇ। ਮਤ ਭਿੱਟੇ ਵੇ ਮਤ ਭਿੱਟੇ, ਇਹ ਅੰਨ ਸਾਡਾ ਫਿੱਟੇ, ਤਨ ਫਿੱਟੇ ਫੇੜ ਕਰੇਨ। ਤਨ ਫਿੱਟੇ, ਤੇਰਾ ਤਨ ਜਿਹੜਾ ਉਹ ਖਰਾਬ ਹੋਇਆ ਹੋਇਆ। ਤਨ ਫਿੱਟੇ ਫੇੜ ਕਰੇਨ, ਮੰਦੇ ਕਰਮ ਕਰਦਾ ਇਸ ਤਨ ਦੇ ਨਾਲ। ਮਨ ਝੂਠੇ ਚੁਲੀ ਪਰੇਨ। ਜਦੋਂ ਕਿਸੇ ਨੇ ਕਸਮ ਖਾਣੀ ਹੋਵੇ ਨਾ ਵੀ ਦੇਖ ਮੈਂ ਇਹਦੀ ਕਸਮ ਖਾਨਾ, ਮੇਰੇ ਤੇ ਯਕੀਨ ਕਰ, ਤੇ ਆਪਾਂ ਉਹ ਤੇ ਯਕੀਨ ਕਰ ਲੈਂਦੇ। ਐਵੇਂ ਨਾ ਚੁਲੀਆਂ ਭਰਦੇ ਸਨ। ਚੁਲੀ ਲੈਣੀ ਪਾਣੀ ਦੀ, ਜਲ ਜਲ ਪਵਿੱਤਰ ਹੈ, ਉਹਨੂੰ ਮੂੰਹ 'ਚ ਪਾ ਕੇ ਤੇ ਕੁਰਲੀ ਕਰਨੀ ਤੇ ਇਹ ਕਹਿਣਾ ਦੇਖ ਮੈਂ ਜਲ ਦੀ ਕਸਮ ਖਾਨਾ ਤੇ ਮੈਂ ਜਿਹੜਾ ਸੁੱਚਾ ਆ। ਮਹਾਰਾਜ ਕਹਿੰਦੇ ਵੀ ਤੂੰ ਮੂੰਹ ਤੇ ਸੁੱਚਾ ਕਰ ਲਿਆ, ਪਰ ਤੇਰਾ ਮਨ ਤੇ ਝੂਠਾ ਆ। ਮਨ ਕਰਕੇ ਤੇ ਤੂੰ ਮੈਲਾ ਹੋਇਆ। ਮਨ ਮੈਲੇ ਸਭ ਕੁਛ ਮੈਲਾ, ਤਨ ਧੋਤੇ ਮਨ ਅੱਛਾ ਨਾ ਹੋਏ। ਤਨ ਫਿੱਟੇ ਫੇੜ ਕਰੇਨ, ਮਨ ਝੂਠੇ ਚੁਲੀ ਭਰੇਨ, ਕਹੋ ਨਾਨਕ ਸੱਚ ਧਿਆਈਏ, ਸੁੱਚ ਹੋਵੇ ਤਾਂ ਸੱਚ ਪਾਈਏ। ਇੱਥੇ ਮੈਂ ਥੋੜਾ ਜ਼ਿਕਰ ਕਰ ਦਿਆਂ, ਇਸ ਤੁਕ ਦੇ ਨਾ ਕਈ ਵਿਦਵਾਨਾਂ ਨੇ ਆਪੋ ਆਪਣੇ ਅਰਥ ਕੀਤੇ ਨੇ। ਸੁੱਚ ਹੋਵੇ ਤਾਂ ਸੱਚ ਪਾਈਏ, ਜੇ ਸੁੱਚਮ ਹੋਵੇ, ਪਵਿੱਤਰਤਾ ਹੋਵੇ ਤਾਂ ਤਾਂ ਪਰਮਾਤਮਾ ਨੂੰ ਪਾਇਆ ਜਾ ਸਕਦਾ। ਕਈਆਂ ਨੇ ਇਹਦੇ ਅਰਥ ਕੀਤੇ ਨੇ ਕਿ ਸੁੱਚ ਹੋਵੇ ਤਾਂ ਸੱਚ ਪਾਈਏ। ਸੁੱਚ ਤਾਂ, ਪਵਿੱਤਰਤਾ ਤਾਂ ਹੋ ਸਕਦੀ ਹੈ ਜੇ ਪਰਮਾਤਮਾ ਮਿਲ ਪਵੇ।
ਹੁਣ ਇਹਨੂੰ ਵਿਚਾਰਨ ਦੀ ਗੱਲ ਹੈ ਵੀ ਜੇ ਪਰਮਾਤਮਾ ਮਿਲ ਹੀ ਪਿਆ, ਫਿਰ ਸੁੱਚਮਤਾ ਕਾਹਦੀ ਰਹਿ ਗਈ? ਫਿਰ ਤਾਂ ਸਭ ਕੁਝ ਕਲੀਅਰ ਹੋ ਹੀ ਗਿਆ। ਜਦ ਮਿਲਣਾ ਤੇ ਪਰਮਾਤਮਾ ਨੂੰ ਸੀ, ਜਦ ਪਰਮਾਤਮਾ ਮਿਲ ਹੀ ਗਿਆ ਫਿਰ ਪਵਿੱਤਰਤਾ ਮਗਰ ਥੋੜੀ ਰਹਿ ਗਈ। ਜਾਂ ਆਪਾਂ ਇਉਂ ਕਹਿ ਲਈਏ ਵੀ ਸੂਰਜ ਚੜ੍ਹੇਗਾ ਤੇ ਚਾਨਣ ਹੋਵੇਗਾ। ਜੇ ਸੂਰਜ ਚੜ੍ਹ ਪਿਆ ਤੇ ਚਾਨਣ ਵੱਖਰਾ ਥੋੜਾ ਰਹਿ ਗਿਆ, ਚਾਨਣ ਤੇ ਨਾਲ ਹੀ ਆਏਗਾ ਨਾ। ਜੇ ਚਾਨਣ ਹੋ ਗਿਆ, ਜਿਹਦਾ ਮਤਲਬ ਸੂਰਜ ਚੜ੍ਹਿਆ ਤੇ ਤਾਂ ਚਾਨਣ ਹੋਇਆ, ਇਹ ਦੋਵੇਂ ਇਕੱਠੇ ਹੀ ਹੋਣਗੇ। ਪਰ ਕਿਉਂਕਿ ਇੱਥੇ ਪ੍ਰਕਰਨ ਜਿਹੜਾ ਉਹ ਮਨ ਦਾ ਚੱਲ ਰਿਹਾ। ਮਹਾਰਾਜ ਕਹਿੰਦੇ ਨੇ ਮਨ ਜੂਠੇ ਚੁਲੀ ਪਰੇ, ਮਨ ਦਾ ਪ੍ਰਕਰਨ ਚੱਲਦਾ। ਤੇ ਜੇ ਮਨ ਪਵਿੱਤਰ ਹੋਵੇਗਾ ਨਾ, ਤਦ ਪਰਮਾਤਮਾ ਦਾ ਵਾਸਾ ਹੋਵੇਗਾ। ਕਹੋ ਨਾਨਕ ਸੱਚ ਧਿਆਈਏ, ਸੁੱਚ ਹੋਵੇ ਤਾਂ ਸੱਚ ਪਾਈਏ। ਜੇ ਤੁਹਾਡਾ ਮਨ ਪਵਿੱਤਰ ਹੈ ਤਾਂ ਉਹ ਪਰਮਾਤਮਾ ਨੂੰ ਪਾਇਆ ਜਾ ਸਕਦਾ। ਕਿਉਂਕਿ ਜਪਜੀ ਸਾਹਿਬ ਦੀ ਆਪਾਂ ਪਹਿਲੀ ਪੌੜੀ ਦਾ ਜ਼ਿਕਰ ਕੀਤਾ ਸੀ, ਸੋਚੇ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ। ਭਾਵੇਂ ਲੱਖਾਂ ਹੀ ਵਾਰ ਤੂੰ ਆਪਣੇ ਆਪ ਨੂੰ ਸੁੱਚੋਂ ਵਰਤ ਪਵਿੱਤਰ ਰੱਖ, ਪਰ ਓਨਾ ਚਿਰ ਤੇਰਾ ਮਨ ਪਵਿੱਤਰ ਨਹੀਂ ਹੋ ਸਕਦਾ ਜਿੰਨਾ ਚਿਰ ਤੱਕ ਤੂੰ ਦਿਲੋਂ ਨਹੀਂ ਆਪਣੇ ਮਨ ਨੂੰ ਵਿਚਾਰਦਾ ਨਹੀਂ। ਸੁੱਚ ਹੋਵੇ ਤਾਂ ਸੱਚ ਪਾਈਏ। ਪੌੜੀ। ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਇਂਦਾ। ਉਹ ਮਾਲਕ ਦੇ ਚਿੱਤ ਦੇ ਵਿੱਚ ਹੈ ਸਾਰਾ ਸੰਸਾਰ, ਤੇ ਉਹ ਸਾਰਿਆਂ ਨੂੰ ਉਹਦੀ ਸੰਭਾਲ ਕਰ ਰਿਹਾ, ਦੇਖ ਰਿਹਾ, ਚਲਾ ਰਿਹਾ ਉਹਨਾਂ ਨੂੰ। ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਇਂਦਾ, ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਇਂਦਾ। ਉਹ ਆਪ ਹੀ ਮਨੁੱਖਾਂ ਨੂੰ ਵਡਿਆਈਆਂ ਬਖਸ਼ਦਾ ਤੇ ਆਪ ਹੀ ਉਹਨੇ ਇਹਨਾਂ ਨੂੰ ਆਪੋ ਆਪਣੇ ਕੰਮਾਂ ਦੇ ਵਿੱਚ ਲਾਇਆ ਹੋਇਆ। ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਇਂਦਾ, ਬਖਸ਼ਿਸ਼ ਵੀ ਕਰਦਾ ਇਹਨਾਂ ਦੇ ਉੱਤੇ, ਆਪ ਹੀ ਕਰਦਾ। ਵੱਡੋ ਵੱਡਾ ਵੱਡ ਮੇਦਨੀ, ਉਹ ਪ੍ਰਮਾਤਮਾ ਆਪ ਬਹੁਤ ਵੱਡਾ ਹੈ। ਵੱਡ ਮੇਦਨੀ, ਮੇਦਨੀ ਕਹਿੰਦੇ ਨੇ ਸ੍ਰਿਸ਼ਟੀ, ਧਰਤੀ, ਉਹਦੀ ਇਹ ਸ੍ਰਿਸ਼ਟੀ ਬਣਾਈ ਹੋਈ ਇਹ ਵੀ ਬਹੁਤ ਵੱਡੀ। ਵੱਡੋ ਵੱਡਾ ਵੱਡ ਮੇਦਨੀ, ਸਿਰੇ ਸਿਰ ਧੰਦੇ ਲਾਇਂਦਾ, ਸਾਰਿਆਂ ਨੂੰ ਧੰਦਿਆਂ ਚ ਲਾਇਆ ਹੋਇਆ। ਪਰ ਮਹਾਰਾਜ ਕਹਿੰਦੇ ਨਦਰ ਉਹ ਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਇਂਦਾ।
ਜੇ ਮਹਾਰਾਜ ਦੀ ਨਿਗਾਹ ਪੁੱਠੀ ਪੈ ਜਾਵੇ ਤੇ ਉਹ ਸੁਲਤਾਨ ਜਿਹੜੇ ਨੇ, ਬਾਦਸ਼ਾਹ ਨੇ ਨਾ, ਉਹਨਾਂ ਨੂੰ ਘਾਹ ਦੇ ਬਰਾਬਰ ਕਰ ਦਿੰਦਾ। ਇਹਨੂੰ ਕਈ ਲੋਕ ਘਾਓ ਪੜ੍ਹਦੇ ਨੇ, ਘਾਓ ਨਹੀਂ ਪੜ੍ਹਨਾ, ਘਾਓ ਜਿਹੜਾ ਲਫ਼ਜ਼ ਉਹ ਜ਼ਖਮ ਹੁੰਦਾ। ਕਿਉਂਕਿ ਗੁਰਬਾਣੀ ਦੇ ਵਿੱਚ ਆਪਾਂ ਅੱਗੇ ਵੀ ਇੱਕ ਦਿਨ ਜ਼ਿਕਰ ਕੀਤਾ ਸੀਗਾ ਕਿ ਜਿਹੜਾ ਪੁਲਿੰਗ ਹੋਵੇ ਔਰ ਇੱਕ ਵਚਨ ਹੋਵੇ, ਉਹਦੇ ਅਖੀਰਲੇ ਅੱਖਰ ਨੂੰ ਔਂਕੜ ਆਉਂਦਾ। ਇੱਥੇ ਜਿਹੜਾ ਔਂਕੜ ਆ ਉਹ ਇਸ ਗੱਲ ਦਾ ਸੂਚਕ ਆ ਵੀ ਇੱਕ ਵਚਨ ਆ ਔਰ ਪੁਲਿੰਗ ਆ। ਨਜ਼ਰ ਪੁੱਠੀ ਜੇ ਕਰੇ ਸੁਲਤਾਨਾ ਘਾਹ ਕਰਾਇਂਦਾ, ਦਰ ਮੰਗਣ ਭਿੱਖ ਨਾ ਪਾਇਂਦਾ। ਉਹ ਜੇ ਕਿਸੇ ਦੇ ਦਰ ਤੇ ਮੰਗਣ ਵੀ ਜਾਣ ਨਾ, ਤੇ ਉਹਨਾਂ ਨੂੰ ਭਿੱਖਿਆ ਵੀ ਨਸੀਬ ਨਹੀਂ ਹੁੰਦੀ। ਮਹਾਰਾਜ ਦਾ ਇੱਕ ਸ਼ਬਦ ਆਉਂਦਾ, ਰਾਜਾ ਸ਼ਰਮ ਮਿਤ ਨਹੀਂ ਜਾਣੀ ਤੇਰੀ, ਤੇਰੇ ਸੰਤਨ ਕੀ ਹਉ ਚੇਰੀ ਰਹਾਉ। ਹਸਤੋ ਜਾਏ ਸੋ ਰੋਵਤ ਆਵੇ। ਮਹਾਰਾਜ ਕਹਿੰਦੇ ਹੁਣੇ ਬੰਦਾ ਹੱਸਦਾ ਤੁਰਿਆ ਜਾਂਦਾ ਤੇ ਅਗਲੇ ਪਲ ਵੇਖੋ ਤੇ ਰੋਂਦਾ ਤੁਰਿਆ ਆ ਰਿਹਾ ਹੁੰਦਾ। ਹਸਤੋ ਜਾਏ ਸੋ ਰੋਵਤ ਆਵੇ, ਰੋਵਤ ਜਾਏ ਸੋ ਹੱਸੇ। ਜਿਹੜਾ ਰੋਂਦਾ ਜਾਂਦਾ ਸੀ ਉਹ ਹੱਸਦਾ ਤੁਰਿਆ ਆ ਰਿਹਾ। ਬਸਤੋ ਹੋਏ ਹੋਏ ਸੋ ਉਜਰ, ਉਜਰ ਹੋਏ ਸੋ ਬਸੇ। ਜਿਹੜਾ ਹੁਣ ਇਸ ਪਲ ਅਜੇ ਵਸ ਰਿਹਾ ਸੀ, ਅਗਲੇ ਪਲ ਕੁਦਰਤ ਦੀ ਕਰੋਪੀ ਆਈ ਤੇ ਉਜੜਿਆ ਹੁੰਦਾ। ਤੇ ਕਈ ਉਜੜੇ ਹੁੰਦੇ ਨੇ, ਮਹਾਰਾਜ ਉਹ ਅਗਲੇ ਪਲ ਉਹਨਾਂ ਨੂੰ ਵਸਾ ਦਿੰਦਾ। ਬਸਤੋ ਹੋਏ ਹੋਏ ਸੋ ਉਜਰ, ਉਜਰ ਹੋਏ ਸੋ ਬਸੇ। ਜਲ ਤੇ ਥਲ ਕਰ ਥਲ ਤੇ ਕੂਆਂ, ਕੂਪ ਤੇ ਮੇਰ ਕਰਾਵੇ, ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਿਰਾਵੇ। ਜੇ ਉਹ ਚਾਹਵੇ ਤੇ ਇੱਕ ਪਲ ਦੇ ਵਿੱਚ ਜਿਹੜਾ ਧਰਤੀ ਤੇ ਆ ਉਹਨੂੰ ਆਕਾਸ਼ ਤੇ ਪਹੁੰਚਾ ਦੇਵੇ, ਜਿਹੜਾ ਆਕਾਸ਼ ਤੇ ਆ ਉਹਨੂੰ ਧਰਤੀ ਤੇ ਕਰ ਦੇਵੇ। ਭਿਖਾਰੀ ਕੋ ਰਾਜ ਕਰਾਵੇ, ਰਾਜਾ ਤੇ ਭਿਖਾਰੀ। ਖਾਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਦਾਰੀ। ਜੇ ਚਾਹੇ ਉਹ ਭਿਖਾਰੀ ਨੂੰ ਰਾਜ ਬਖਸ਼ ਦੇਵੇ, ਚਾਹੇ ਤੇ ਰਾਜੇ ਨੂੰ ਭਿਖਾਰੀ ਬਣਾ ਦੇਵੇ, ਚਾਹੇ ਤੇ ਮੂਰਖ ਨੂੰ ਸਿਆਣਾ ਬਣਾ ਦੇਵੇ, ਚਾਹੇ ਤੇ ਸਿਆਣੇ ਨੂੰ ਮੂਰਖ ਬਣਾ ਦੇਵੇ। ਇਹ ਤੇ ਉਸ ਮਾਲਕ ਦੇ ਹੱਥ ਹੈ। ਮਹਾਰਾਜ ਕਹਿੰਦੇ ਨੇ ਨਦਰ ਪੁੱਠੀ ਜੇ ਕਰੇ ਸੁਲਤਾਨਾ ਘਾਹ ਕਰਾਇਂਦਾ, ਦਰ ਮੰਗਣ ਭਿੱਖ ਨਾ ਪਾਇਂਦਾ, ਦਰ ਮੰਗਣ ਭਿੱਖ ਨਾ ਪਾਇਂਦਾ।
ਸੋ ਮਹਾਰਾਜ ਸੁਚੇਤ ਕਰਦੇ ਨੇ ਕਿ ਤੂੰ ਆਪਣੇ ਸੰਸਾਰ ਦੇ ਵਿੱਚ, ਮਹਿਲ ਮਾੜੀਆਂ ਦੇ ਵਿੱਚ ਇੰਨਾ ਰੁੱਝਿਆ ਹੋਇਆ, ਤੂੰ ਉਸ ਮਾਲਕ ਤੋਂ ਡਰ, ਉਹ ਤੇ ਰਾਜਿਆਂ ਨੂੰ ਕੱਖ ਬਣਾ, ਕੱਖਾਂ ਦੇ ਕੁੱਲ ਕਰ ਦਵੇ, ਜੇ ਚਾਹੇ ਤੇ ਕੱਖਾਂ ਨੂੰ ਰਾਜੇ ਬਣਾ ਦਵੇ। ਤੇ ਤੂੰ ਉਸ ਮਾਲਕ ਦੇ ਚਰਨਾਂ ਵਿੱਚ ਜੁੜ, ਉਸ ਦਾ ਸਿਮਰਨ ਵਿੱਚ ਜੁੜ, ਉਸ ਦੀ ਯਾਦ ਵਿੱਚ ਜੁੜ, ਤਾਂ ਕਿ ਉਹ ਮਾਲਕ ਦੀ ਰਹਿਮਤ ਤੇਰੇ ਉੱਤੇ, ਉਹਦੀ ਬਖਸ਼ਿਸ਼ ਜਿਹੜੀ ਸਦਾ ਬਣੀ ਰਵੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅੱਜ ਇੱਥੇ ਸੋਲਾਂ ਨੰਬਰ ਪੌੜੀ ਦੀ ਸਮਾਪਤੀ ਹੈ। ਜਿਵੇਂ ਮਹਾਰਾਜ ਅੱਗੇ ਬਖਸ਼ਿਸ਼ ਕਰਨਗੇ, ਫਿਰ ਆਪਾਂ ਅਗਲੀ ਸਤਾਰਾਂ ਨੰਬਰ ਪੌੜੀ ਦੀ ਪ੍ਰਾਰੰਭਤਾ ਕਰਾਂਗੇ। ਸੋ ਅੱਜ ਦੀ ਕਥਾ ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਨੇ। ਗੁਰੂ ਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਦੇਣਾ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।